ਸਾਰੇ ਦਰਸ਼ਕੋ ਇੱਕ ਕੁਸ਼ਤੀ ਹੋਣ ਜਾ ਰਹੀ ਹੈ ਦੋਨਾਂ ਬੱਚਿਆਂ ਦੇ ਦਰਮਿਆਨ ਲਾਓ ਇੱਕ ਪਾਸੇ ਬੱਚਾ ਛੋਟਾ ਜਾਵੇ ਦੂਜੇ ਪਾਸੇ ਬੱਚੀ ਹੈ ਜਿਹੜੇ ਜਿਹੜੇ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਤਾੜੀ ਜੋ ਮਰਦਾਰ ਦੋ ਇੱਕ ਵਾਰ ਸੇਵਾਦਾਰ ਕਾਲੇ ਸ਼ਾਹ ਜੀ ਦੀ ਬੇਟੀ ਵੀ ਕੁ ਵੀ ਕਵਾਰ 200 ਪਹਿਲਾਂ ਇਹ ਪੂਰੀ ਦੁਨੀਆ ਨੂੰ ਬੱਲੇ ਬੱਲੇ ਕਰਵਾਤੀ ਸੀਗੀ ਆ ਜਿਹੜੀ ਖੱਜੀ ਐ ਇਹ ਜੰਮੂ ਤੋਂ ਪੁੱਜੀ ਹੋਈ ਐ ਅਬੂ ਬਕਰ ਜੰਮੂ ਵਾਲਾ ਵੀ ਪੁੱਜ ਗਿਆ ਐ ਲਓ ਸਾਹਮਣੇ ਕੁਸ਼ੀ ਜਿਹੜੀ ਇਹਨਾਂ ਬੱਚਿਆਂ ਦੇ ਦਰਮਿਆਨ ਇੱਕ ਪਾਸੇ ਜਿਵੇਂ ਕਹਿ ਲਈਏਵੇਂ ਕੁੜੀ ਘੋੜਨੀ ਐ ਦੂਜੇ ਪਾਸੇ ਮੁੰਡਾ ਘੋੜਿਆ ਲਓ ਅੱਗਾਂ ਦੇ ਵਿੱਚ ਇਹਨਾਂ ਬੱਚਿਆਂ ਦੇ ਦਰਮਿਆਨ ਵੀ ਪੱਟੀ ਕੁਸ਼ਤੀ ਚੱਲਦੀ ਗਈ ਕੋਚ ਦੇ ਵਿੱਚ ਧੀ ਧਰਤੀ ਵਿੱਚ ਪਾਣੀ ਨਾ ਆਸਰਾ ਬੇਟਾ ਖਦਮ ਕਹਾਣੀ ਜਾਂ ਦਿਨ ਮੋਜਾ ਮਾਂਕੇ ਲਾਕੇ ਸੁੱਖਾਂ ਦੇ ਸਮੁੰਦਰਾਂ ਦੇ ਟਾਰੀ ਆਲੇ ਮਾਲ ਸਾਮ ਗੁੰਜੀਆਂ ਧੀਆ ਝੜ ਝਲੀਆਂ ਸਰਦਾਰੀ ਧੀਆ ਝੜ ਝਲੀਆਂ ਸਰਦਾਰੀ ਲਾਓ ਵੱਡੀ ਕੁਸ਼ਤੀ ਚੱਲਦੀ ਕੋਈ ਚਾਰੇ ਦੇ ਵਿੱਚ ਇਹਦਾ ਬੱਚਿਆਂ ਦੇ ਦਰਬਿਆਨ ਲਾਓ ਕੁੜੀਆਂ ਵੀ ਕੱਟੀਆਂ ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਗਿਓ ਲਾਓ ਇੱਕ ਪਾਸੇ ਦੇਖਦੇ ਵੀ ਕੁੜੀ ਛੋਟੀ ਜੀ ਬੱਜੀ ਅਲੋਖਿਆ ਤੋਂ ਤੇ ਗੋਟਾ ਤੇ ਹੁਣ ਗੱਲ ਦੇਖਦੇ ਕੀ ਵਰਦੀ ਐ ਕੋਈ ਮਾਰੇ ਧੋਬੀ ਕੋਈ ਮਾਰੇ ਢਾਕ ਕੋਈ ਭੱਜ ਕੇ ਪੱਟਾ ਬਣ ਆਮਦਾਈ ਮੇਕਰ ਦੀਨਾ ਦੇ ਰੱਬ ਦੀ ਮੇਲ ਕੋਵੇ ਬੰਦਾ ਆਣ ਕੇ ਫਿਰ ਪਹਿਲਵਾਨ ਕਾ ਆਮਦਾਈ ਬੰਦਾ ਆਣ ਕੇ ਫਿਰ ਪਹਿਲਵਾਨ ਕਾ ਆਮਦਾਈ ਵੱਡੀ ਕੁਸ਼ਤੀ ਚੱਲਦੀ ਹੋਈ ਕੰਗ ਸਾਬ ਅਗਲੀ ਕੁਸ਼ਤੀ ਕਿਹੜੀ ਕਿਹੜੇ ਪਹਿਲਵਾਨਾਂ ਦੇ ਦਰਬਾਰ ਹੋਵੇਗੀ ਅਗਲੇ ਪਹਿਲਵਾਨ ਜਿਹੜੇ ਆ ਉਹ ਵੀ ਜਲਦੀ ਦੇ ਨਾਲ ਤਿਆਰੀ ਕਰ ਲੈਣ। ਭਈ ਹਰਪਨ ਜੋੜਾ ਸਰੂਕਾਢਰ ਵਿੱਚ ਆ ਜਾ ਜੀ। ਸ਼ਤਪਾਲ ਸ਼ਾਹਕੋਤ ਤੇ ਲੱਖੀ ਰੋਪੜ। ਲਾਓ ਕੁੜੀ ਲਾਓ ਛੋਟੀ ਬੱਚੀ ਦੀ ਕੁਸ਼ਤੀ ਜਿਹੜੀ ਹੈ ਨਾ ਉਹ ਅਖਾੜੇ ਦੇ ਵਿੱਚ ਕੁਸ਼ਤੀ ਲੜ ਰਹੀ ਹੈ। ਵਾਹ ਉਹ ਧੀਏ। ਲਾਓ ਕੁਸ਼ਤੀ ਜਿਹੜੀ ਇਸ ਵੇਲੇ ਗਾੜ ਦੇ ਵਿੱਚ ਇਹਨਾਂ ਬੱਚਿਆਂ ਦੇ ਦਰਮਿਆਨ ਹੈ। ਬਹੁਤ ਵਧੀਆ ਕੁਸ਼ਤੀ ਹੈ। ਦਾ ਪੇਜ ਵੀ ਲਗਾਇਆ ਜਾ ਰਿਹਾ ਹੈ ਤੇ ਇਧਰ ਪਾਸੇ ਦੇਖਦੇ ਵੀ ਹੁਣ ਆ ਕੁੜੀ ਜਿੱਤ ਪ੍ਰਾਪਤ ਕਰਦੀ ਤੇ ਜਫਰ ਮੁੰਡਾ ਜਿੱਤਦਾ ਲਓ ਸਾਹਮਣੇ ਕੁਸ਼ਤੀ ਇੱਕ ਪਾਸੇ ਕਹਿੰਦੇ ਹਿੰਦੁਸਤਾਨ ਦੀ ਬੇਟੀ ਤੇ ਦੂਜੇ ਪਾਸੇ ਹਿੰਦੁਸਤਾਨ ਦਾ ਬੇਟਾ ਲਓ ਵੱਡੀ ਕੁਸ਼ਤੀ ਜੰਗ ਦੇ ਵਿੱਚ ਘਾਰ ਘਰੀ ਧਰਤੀ ਤੇ ਵੱਡਾ ਦੰਗਲ ਹੋ ਰਿਹਾ ਹੈ ਘਾਟ ਘਾਟ ਅੱਜ ਦੁਨੀਆ ਦੇ ਬੰਦੇ ਪ੍ਰਮਤੀ कुश्ती हिकु पासे कुश्ती कुश्ती पले पले ताली मारियो भाई तालीम मारियो हलो तालीअ खिच गे नओ ताली खिचे हाउ बटी कुझु थी प्यार ਆਡਾ ਸਰਕਾਰ ਅਸੀਂ ਦਾ ਕੁਝ ਵੀ ਨਹੀਂ ਸੇਵਾਦਾਰ ਕਾਰੇਸ਼ਾਨੀ ਕਹਿੰਦੇ ਅਸੀਂ ਕੁਝ ਨਹੀਂ ਜੋ ਕੁਝ ਵੀ ਹੋ ਤੁਸੀਂ ਆਇਓ ਅਸੀਂ ਤਾਂ ਦੰਗਲ ਕਰਵਾਇਆ ਇਹ ਥੋਡੇ ਵਾਸਤੇ ਦੰਗਲ ਕਰਵਾਇਆ ਤਨ ਤਨ ਗੋਗਾ ਜੈਹਰ ਵੀਰ ਜੀ ਦੀ ਅਪਾਰ ਕਿਰਪਾ ਸਦਕਾ ਸਲਾਣਾ ਕੁਸ਼ਤੀ ਦੰਗਲ ਕਾਰ ਕਰ ਅੱਜ ਮੇਲਾ ਲੱਗਿਆ ਹੋਇਆ ਹੈ ਮੇਲਾ ਲੱਗਿਆ ਹੋਇਆ ਹੈ ਕਾਰੇਸ਼ਾ ਜੀ ਲੱਖ ਲੱਖ ਮੁਬਾਰਕਾ ਹੋਣ ਕਿਉਂਕਿ ਘਰ ਫੂਕੇ ਤਮਾਸ਼ਾ ਵੇਖਣ ਵਾਲੀ ਗੱਲ ਹੁੰਦੀ ਹੈ ਲਓ ਸਾਹਮਣੇ ਕੁਸ਼ਤੀ ਕਾਦੇ ਦੇ ਵਿੱਚ ਇਹ ਬੱਲੇ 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 ਆਸਵਾਦ ਹੈ ਕੁਸ਼ਤੀ ਹੋ ਗਈ ਹੈ ਕੁਸ਼ਤੀ ਕੁਰੀ ਨਹੀਂ ਜਤਰੀ ਹੈ ਤਰੀਕਾ ਤੋਂ ਉਹਨਾਂ ਨੂੰ ਸੁਧਿਦੇ ਵਾਸਤੇ ਨਹੀਂ ਹੈ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਜ਼ਿਆਨੇ ਜਿਹੜੇ ਵਾਕੂਜੋ ਨਿਕਲ ਕੇ ਉਹ ਦਰਦੇ ਨਹੀਂ ਜਾਣੇ ਹਾਂਜੀ ਬਹੁਤ ਵਧੀਆ ਜਿੰਨੀ ਵਧੀਆ ਕੁੜੀ ਨੇ ਕੁਸ਼ਤੀ ਦਿਖਾਈ ਨਾ ਇੰਨੀ ਵੱਡੀ ਤਾੜੀ ਨਹੀਂ ਵੱਜੀ ਤਾੜੀ ਜੋਰ ਨਾਲ ਦੋ ਇੱਕ ਵਾਰ